ਪੰਦਰਾਂ ਪੰਦਰਾਂ ਬਾਈ ਕਹਿੰਦਾ ਦੋਨਾਂ ਥੱਲੋਂ ਚਵਾ ਦਾਂਗੇ, ਹੈਗਾ ਸੋਲਾਂ ਸੋਲਾਂ। ਇਹਦਾ ਇੱਕ ਪੱਚੀ ਲੈ ਲਾਂਗੇ, ਇਹਦਾ ਲੈ ਲਾਂਗੇ।
ਇਹਦਾ ਬਾਈ ਇਹਦਾ ਹਾਂ
ਠੀਕ ਹੈ ਗੱਲ। ਕੰਡੇ ਤੇ ਬਾਈ ਕਹਿੰਦਾ ਪੰਦਰਾਂ ਤੋਕੜ ਬੈਠ ਥੱਲੋਂ ਹੁਣ ਵੀ ਲਵਾ ਦਿਆਂਗੇ। ਲੈ ਸੱਜਣੋ, ਪਿੰਡ ਛਪਾਰ, ਤਹਿਸੀਲ ਡੇਹਲੋਂ ਤੇ ਜ਼ਿਲ੍ਹਾ ਲੁਧਿਆਣੇ ਤੋਂ ਨਾ ਪਸ਼ੂ ਬਾਈ ਕੋਲੋਂ ਪੰਜ ਲੱਗੀਆਂ ਦਿਖਾਉਣ।
ਇਹ ਸਾਡਾ ਉਹ ਤੱਕ
ਦੋ ਬੈੜਾਂ ਦਿਖਾ ਦਾਂਗੇ ਤੇ ਤਿੰਨ ਦਿਖਾ ਦਾਂਗੇ ਮੱਝਾਂ ਤੇ ਦੋ ਦਿਖਾ ਦਾਂਗੇ ਸੱਜਣੋ ਤਿਆਰ ਦੁੱਧ ਵਾਲੀਆਂ।
ਜਾ ਭੱਜ।
ਤੇ ਬਾਕੀ ਗੱਲਬਾਤ ਬਾਈ ਨਾਲ ਕਰਾ ਦਾਂਗੇ, ਡਿਟੇਲ ਸਾਰੀ ਬਾਈ ਨੂੰ ਪੁੱਛ ਲਾਂਗੇ ਤੇ ਜਿਹੜਾ ਰੇਟ ਹੈ ਰੇਟ ਵੀ ਬਾਈ ਤੋਂ ਵੀਡੀਓ 'ਚ ਕਰਾ ਦਾਂਗੇ। ਤੇ ਪਸ਼ੂ ਟੋਟਲ ਪੰਜ ਦਿਖਾਵਾਂਗੇ, ਤਿੰਨ ਮੱਝਾਂ ਤੇ ਦੋ ਦਿਖਾ ਦਾਂਗੇ ਗਾਵਾਂ। ਆ ਜਾ ਚੋਬਰਾ ਉਰਲੇ ਬੰਨੇ। ਹੋਰ ਕਿਵੇਂ, ਚੜ੍ਹਦੀ ਕਲਾ?
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਠੀਕ ਆ ਵੀਰੇ? ਹਾਂ ਵੀਰੇ ਵਧੀਆ।
ਨਾਮ ਤੇ ਨੰਬਰ ਬੋਲ ਦਿਓ ਜੀ।
ਨਾ ਵੀਰੇ ਜੋਗਿੰਦਰ ਸਿੰਘ ਆ, ਨੰਬਰ ਚੁਰਾਸੀ ਤਿੰਨ ਸੌ ਸੱਤਰ ਤਰੇਹਠ ਜ਼ੀਰੋ ਇਕਾਨਵੇਂ ਤਰੇਹਠ ਜ਼ੀਰੋ ਇਕਾਨਵੇਂ।
ਚੁਰਾਸੀ ਤਿੰਨ ਸੱਤਰ ਤਰੇਹਠ ਜ਼ੀਰੋ ਇਕਾਨਵੇਂ। ਤੇ ਦੋ ਮੱਝਾਂ ਤਿਆਰ ਦੁੱਧ ਵਾਲੀਆਂ ਨੇ ਅੱਜ।
ਹਾਂ ਹਾਂ ਵੀਰੇ, ਦੁੱਧ ਤਾਂ ਹੋਊ ਇਹਨਾਂ ਥੱਲੇ ਸੋਲਾਂ ਸੋਲਾਂ ਲੀਟਰ, ਜਾਣ ਕੇ ਪੰਦਰਾਂ ਪੰਦਰਾਂ ਮੰਨ ਕੇ ਕੋਈ ਆ ਜਾਵੇ।
ਠੀਕ ਹੈ,
ਤੜਕੇ ਚੋਈਆਂ ਹੋਈਆਂ ਨੇ, ਹੁਣ ਬੱਚੇ ਲਾਉਣ ਕਰਕੇ ਥਣ ਸਿੱਧੇ ਕਰਤੇ।
ਠੀਕ ਹੈ ਗੱਲ। ਹੁਣ ਟਾਈਮ ਹੋ ਗਿਆ ਮੰਨ ਲਓ ਇੱਕ ਵੱਜ ਕੇ ਪੰਦਰਾਂ ਮਿੰਟ ਦਾ, ਹਨਾ?
ਹਾਂ ਹਾਂ, ਕੋਈ ਮਰਜੀ ਸ਼ਾਮ ਨੂੰ ਛੇ ਵਜੇ ਦੇ ਸਾਢੇ ਪੰਜ ਦੇ ਕਰੀਬ ਆ ਜਾਵੇ, ਸੁਬਾਹ ਫੇਰ ਚੋ ਲਵੇ, ਜਾਣ ਕੇ ਦੋਨੇ ਟਾਈਮ ਚੋ ਕੇ ਪੰਦਰਾਂ ਪੰਦਰਾਂ ਕਿਲੋ ਜਿਵੇਂ ਮਰਜ਼ੀ ਲੈ ਜਾਵੇ।
ਠੀਕ ਹੈ ਗੱਲ। ਤੋਰ ਦੇ ਤੋਰ ਦੇ ਤੋਰ ਦੇ ਤੋਰ ਦੇ ਖੋਲ ਕੇ ਇੱਕ ਨੰਬਰ। ਲੈ ਸੱਜਣੋ, ਤੁਰਦੀ ਦੀ ਕਰ ਲਿਓ ਜੱਜਮੈਂਟ। ਫੁੱਲ ਵੱਡੇ ਕੱਦ ਕਾਠ ਚ ਆ ਗਈ, ਫੁੱਲ ਵਜਨ ਵਾਲੀ ਮੱਝ ਆ ਗਈ। ਤੇ ਬਾਕੀ ਥਣ ਲੇਵਾ ਕਰ ਸਕਦੇ ਹੋ ਚੈੱਕ। ਕਿੰਨਾ ਦੁੱਧ ਹਾਜ਼ਰ ਇਹਦੇ ਕੋਲੇ?
ਦੁੱਧ ਬਾਈ ਸੋਲਾਂ ਲੀਟਰ ਹੋਊ, ਪੰਦਰਾਂ ਮੰਨ ਕੇ ਕੋਈ ਚਾਹੇ ਚਾਰ ਟਾਈਮ ਚੋਈ ਚੱਲੇ।
ਆ ਲੇਵਾ ਮੈਂ ਦੇਖ ਕੇ ਨਾ ਕਹਿ ਦਿਓ ਵੀ ਦੁੱਧ ਘੱਟ ਹੋਊ, ਕਿਉਂਕਿ ਸਮਾਂ ਦੁਪਹਿਰ ਦਾ, ਚਵਾਈ ਦੇ ਤੇ ਪੰਜ ਘੰਟੇ ਪੈਂਡਿੰਗ ਨੇ।
ਬਾਕੀ ਚੋਈਆਂ ਹੋਈਆਂ ਨੇ ਬਾਈ, ਛੱਡੀਆਂ ਨਹੀਂ ਹੋਈਆਂ, ਇਹ ਗਾਰੰਟੀ ਆ ਸਾਡੀ।
ਹਾਂ, ਉਹ ਉਹ ਹਿਸਾਬ ਨਾਲ ਜੱਜਮੈਂਟ ਕਰ ਲਿਓ। ਕੱਦ ਆ ਗਿਆ ਫੁੱਲ ਵੱਡਾ, ਹੈਵੀ ਮੱਝ ਆ ਗਈ ਵੱਡੇ ਢਾਂਚੇ ਦੀ। ਚਵਾਈ ਦੀ ਜੋਗਿੰਦਰ ਸਿੰਘ ਕਿਵੇਂ?
ਚਵਾਈ ਦੀ ਤਾਂ ਹੱਥ ਵੀ ਨਾ ਪੋਲੀਆਂ ਨੇ ਧਾਰਾਂ ਵੀਰੇ, ਫੁੱਲ ਨਲਕਾ ਹੀ ਨੇ ਯਾਰ।
ਜਮੀ ਪੋਲੀਆਂ, ਗਾਵਾਂ ਵਾਲਾ ਕੰਮ,
ਹਾਂ, ਸਰਲੇ ਸਿੱਟੇ ਦੀ ਫੁੱਲ ਗਾਰੰਟੀ ਹੈ, ਭਾਰ ਬੋਝ ਦੀ ਫੁੱਲ ਗਾਰੰਟੀ।
ਭਾਰ ਬੋਝ ਦੀ। ਠੀਕ ਹੈ ਗੱਲ। ਓਵਰ ਮੋਟੀ ਨਹੀਂ ਹੈਗੀ, ਚੌੜੇ ਢਾਂਚੇ ਦੀ ਮੱਝ ਆ ਗਈ, ਵੱਡੀ ਆ ਗਈ ਫੁੱਲ। ਤੇ ਦੁੱਧ ਬਾਈ ਕਹਿੰਦਾ ਸੋਲਾਂ ਲੀਟਰ ਹਾਜ਼ਰ, ਪੰਦਰਾਂ ਲੀਟਰ ਚਾਹੇ ਤੁਸੀਂ ਆਪਦਾ ਲੀਟਰ ਘਰੋਂ ਲਿਆਇਓ, ਪੰਦਰਾਂ ਲੀਟਰ ਬਾਈ ਕਹਿੰਦਾ ਐਨ ਖੁਸ਼ ਹੋ ਕੇ ਮਰਵਾ ਕੇ ਦੇਵਾਂਗੇ। ਇੱਥੋਂ ਮਾਰਦੀ ਲੱਭੀ ਕੈਮਰਾ।
ਇਹ ਦੂਜੇ ਸੂਏ ਇੱਕ ਪਚਵੰਜਾ ਦੀ ਆਈ ਹੋਈ ਆ ਵੀਰੇ ਹਰਿਆਣੇ ਚੋਂ, ਇਹਦਾ ਤੀਜੇ ਸੂਈ ਆ ਇਹਦੀ।
ਠੀਕ ਹੈ ਗੱਲ। ਸੂਆ ਕਿਹੜਾ ਐਤਕੀ? ਤੀਜਾ ਸੂਆ, ਦੂਜੇ ਬਾਈ ਕਹਿੰਦਾ ਹਰਿਆਣੋਂ ਆਈ ਵੀ ਆ। ਤੇ ਅੱਜ ਤੁਹਾਨੂੰ ਪੰਦਰਾਂ ਲੀਟਰ ਲਾ ਕੇ ਦੇ ਦਾਂਗੇ ਨਾ।
ਹਾਂ ਹਾਂ ਬਾਈ, ਬੱਚਾ ਕੱਟੀ ਆ ਵੀਰੇ ਉਹ ਬੈਠਾ ਆ ਪਹਿਲੇ ਨੰਬਰ ਵਾਲੀ, ਇਹ ਤਾਂ ਤਗੜੀ ਆ ਪੂਰੀ ਠਾਲ ਦੇ।
ਬੱਚਾ ਕੀ ਆ ਨਾਲ? ਆ ਨਾਲ ਆ ਗਈ ਕੱਟੀ। ਕਿਹੜੀ ਕੱਟੀ ਆ ਨਾ ਜੋ? ਆ ਇੱਕ ਨੰਬਰ ਵਾਲਾ ਬੱਚਾ ਆ ਗਿਆ। ਇੱਥੋਂ ਮਾਰਦੇ ਲੱਭੀ, ਤਿੰਨੇ ਬੱਚਿਆਂ ਦੀ ਮਾਰਦੇ ਕੈਮਰਾ ਕਰਾਂ। ਨਾਲ ਵੀ ਕੱਟੀ ਆ ਗਈ ਤੇ ਦੁੱਧ ਵੀ ਹਾਜ਼ਰ ਆ ਗਿਆ। ਤੇ ਰੇਟ ਕੀ ਰਹੂਗਾ ਜੀ ਇਹਦਾ?
ਰੇਟ ਬਾਈ ਮੁੱਲ ਕੁਛ ਚਾਲੀ ਕਰੇ, ਇੱਕ ਪੈਂਤੀ ਦੀ ਮੱਝ ਦੇਵਾਂਗੇ।
ਇੱਕ ਪੈਂਤੀ ਦੀ ਪੰਦਰਾਂ ਕਿਲੋ ਮਣਿਆ ਕੇ ਦੇ ਦਾਂਗੇ, ਨਾਲ ਆ ਗਈ ਕੱਟੀ, ਹਨਾ?
ਹਾਂ ਹਾਂ ਹਾਂ, ਨਾਲ ਕੱਟੀ ਆ ਵੀ।
ਤੇ ਹੁਣ ਮਾਰਦੇ ਲੱਭੀ ਦੋ ਨੰਬਰ ਵਾਲੀ ਤੇ। ਓਏ ਕੱਦ ਇਹਦਾ ਵੀ ਉਹਦੇ ਨਾਲ ਮੈਂ ਕਹਿੰਦਾ ਬਰਾਬਰ ਹੀ ਆ। ਇੱਥੋਂ ਮਾਰ ਦੋ ਉਹਨਾਂ ਦੇ ਕੈਮਰਾ।
ਹਾਂ ਵੱਡੀ ਆ ਪੂਰੀ।
ਇਹਦੇ ਕੋਲ ਕਿੰਨਾ ਹਾਜ਼ਰ ਹੈ?
ਇਹਦੇ ਥੱਲੇ ਵੀ ਸੋਲਾਂ ਲੀਟਰ ਆ ਬਾਈ, ਪੰਦਰਾਂ ਪੰਦਰਾਂ ਮੰਨ ਕੇ ਕੋਈ ਮਰਜ਼ੀ ਆ ਜਾਵੇ ਇਹਨੂੰ।
ਤੋਰ ਦੇ ਤੋਰ ਦੇ ਖੋਲ ਕੇ ਆ ਜਾ। ਸੋਲਾਂ ਹਾਜ਼ਰ ਆ, ਪੰਦਰਾਂ ਮੰਨ ਕੇ ਆ ਜੇ।
ਹਾਂ ਪੰਦਰਾਂ ਮੰਨ ਕੇ ਕੋਈ ਮਰਜ਼ੀ ਲੈ ਲਵੇ।
ਬਾਈ ਕਹਿੰਦਾ ਹੈਗਾ ਦੋਵਾਂ ਕੋਲੇ ਸੋਲਾਂ ਸੋਲਾਂ ਤੇ ਇੱਕੋ ਜਿਹੇ ਸਰੀਰ ਦੀਆਂ ਆ ਗਈਆਂ ਦੋਨੇ, ਹਨਾ?
ਹਾਂ ਦੋਨੇ ਹੀ ਤੜਕੇ ਚਬਾਈ ਲੱਗੀ ਹੋਈ ਆ ਬਾਈ।
ਠੀਕ ਆ ਗੱਲ,
ਟਾਈਮ ਕੋਈ ਛੇ ਵਜੇ ਸ਼ਾਮ ਨੂੰ ਆ ਜਾਵੇ, ਛੇ ਵਜੇ ਤੜਕੇ ਆ ਜਾਵੇ, ਚਬਾ ਕੇ ਤੋਰਾਂਗੇ।
ਠੀਕ ਆ। ਆ ਲੱਭੀ ਤੇ ਆਰਡਰ ਤੇ ਮਾਰਨੀ, ਨਸਾਂ ਨਸਾਂ ਬਹੁਤ ਆ ਗਈਆਂ ਗਾਂ ਵਾਲੇ ਬੰਨੇ। ਲੈ ਚੱਲ ਲੈ ਚੱਲ।
ਬਾਹਲੀਆਂ ਨਾੜਾਂ ਨੇ ਬਾਈ।
ਉਹ ਲੇਵਾ ਥੋੜਾ ਬੰਦ ਜੇ ਚ ਰੱਖਦੀ ਆ, ਪਰ ਦੀ ਮੂਹਰਲੇ ਥਣਾਂ 'ਚ ਬਾਲਟੀ ਭਰ ਦਿੰਦੀ ਆ ਡੰਗ ਤੇ।
ਠੀਕ ਆ, ਠੀਕ ਆ ਗੱਲ। ਅਗਾੜੀ ਚੰਗੀ ਆ।
ਬਾਹਲੀ ਚੰਗੀ ਆ, ਹੋਊ ਸਾਢੇ ਤਿੰਨ ਚਾਰ ਕਿਲੋ ਦੀ ਗਾੜੀ ਵੀਰੇ।
ਠੀਕ ਆ। ਆ ਕੱਦ ਵੀ ਚੰਗਾ ਆ ਗਿਆ। ਤੇ ਖਾਸ ਗੱਲ ਇਹ ਆ ਯਾਰ ਵੀ ਇਹਨਾਂ ਕੋਲ ਤਾਂ ਨਾ ਤਿਆਰੀ ਵਾਲਾ ਦੁੱਧ ਆ। ਇੱਥੋਂ ਘੁਮਾ ਲਾ ਬਾਈ ਤੁਸੀਂ, ਡੰਗ ਤੋਂ ਡੰਗ ਮੈਂ ਕਹੂੰਗਾ ਆਪਦਾ ਚੋ ਕੇ ਲੈਣ ਵਾਲੇ ਪਸ਼ੂ ਨੇ ਹਨਾ। ਇਹਨਾਂ ਕੋਲੇ ਕਿਹੜਾ
ਹਾਂ, ਜਦ ਮਰਜ਼ੀ ਚੋ ਲਿਓ ਬਾਈ, ਆਪਣੀਆਂ ਛੱਡੀਆਂ ਨਹੀਂ ਹੋਈਆਂ। ਤੜਕੇ ਸ਼ਾਮ ਨੂੰ ਛੇ ਵਜੇ ਆ ਜਾਣ, ਸਵੇਰ ਛੇ ਵਜੇ ਕੋਈ ਮਰਜ਼ੀ ਆ ਜਾਏ।
ਇਹਨਾਂ ਕੋਲੇ ਕਿਹੜਾ ਮੈਂ ਕਹੂੰਗਾ ਵੀ ਆਪਾਂ ਇਹ ਕਹਿਣਾ ਵੀ ਇਹ ਇੰਨਾ ਦੇਣਗੀਆਂ, ਇਹਦਾ ਤਿਆਰੀ ਚ ਕਰੀ ਬੈਠੀਆਂ ਨਾ।
ਹਾਂ, ਦੇਣਗੀਆਂ ਨਹੀਂ, ਤਿਆਰ ਤਿਆਰ ਨੇ। ਹਾਂ ਬਾਈ, ਇਹ ਸੂਈਆਂ ਹੈਗੀਆਂ ਬਾਈ ਪੰਦਰਾਂ ਪੰਦਰਾਂ ਦਿਨ ਦੀਆਂ ਹੋਣਗੀਆਂ, ਇੱਕ ਆ ਬਾਰਾਂ ਪੰਦਰਾਂ ਹੋਣਗੀਆਂ, ਪੰਦਰਾਂ ਦੀ ਉਹ ਅਠਾਰਾਂ ਦੀ ਹੋਊ।
ਕਿੰਨੇ ਕਿੰਨੇ ਦਿਨ ਦੀਆਂ ਸੂਈਆਂ ਨੇ ਇਹ? ਠੀਕ ਆ, ਕੋਈ ਭਾਰ ਬੋਝ ਵਾਲੀ ਦਿੱਕਤ ਨਹੀਂ, ਸੌ ਦੀ ਸੌ ਰਹੂ।
ਨਹੀਂ ਨਹੀਂ ਬਾਈ, ਹਾਂ ਹਾਂ,
ਠੀਕ ਆ ਗੱਲ। ਤੇ ਪੈਸੇ ਕਿੰਨੇ ਦੇ?
ਪੈਸੇ ਬਾਈ ਇਹਦਾ ਇੱਕ ਪੱਚੀ ਲੈਣਾ ਹੀ ਲੈਣਾ।
ਇਹਦਾ ਇੱਕ ਪੱਚੀ ਲੈਣਾ ਤੇ ਇਹਦਾ ਇੱਕ ਪੈਂਤੀ ਚੋਂ ਛੋਟ ਛੋਟ ਛੱਪਾ ਹੋ ਜੂ।
ਹਾਂ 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 ਹਾਂ,
ਠੀਕ ਆ ਗੱਲ। ਜੇ ਕੋਈ ਦੋਨੇ ਲੈਂਦਾ ਭਰਾ,
ਫਿਰ ਉਹ ਜਿਹਾ ਮੁੱਲ ਕਰ ਦਾਂਗੇ ਬਾਈ, ਛੱਡ ਦਾਂਗੇ ਵਧੀਆ ਬਾਈ।
ਆ ਮਾਰ ਲੱਭੀ ਦੋਨਾਂ ਦੇ ਕੈਮਰਾ ਓਏ। ਪੰਦਰਾਂ ਪੰਦਰਾਂ ਬਾਈ ਕਹਿੰਦਾ ਦੋਨਾਂ ਥੱਲੋਂ ਚਵਾ ਦਾਂਗੇ, ਹੈਗਾ ਸੋਲਾਂ ਸੋਲਾਂ। ਇਹਦਾ ਇੱਕ ਪੱਚੀ ਲੈ ਲਾਂਗੇ, ਇਹਦਾ ਲੈ ਲਾਂਗੇ ਇੱਕ ਪੈਂਤੀ, ਜੋੜੇ ਚੋਂ ਛੋਟ ਛੱਪਾ ਕਰ ਦਾਂਗੇ।
ਇਹਦਾ ਬਾਈ ਇਹਦਾ ਇਹ ਹਾਂ ਖੁੱਲਾ ਕਰ ਦਾਂਗੇ, ਇਹਦਾ ਸਤਾਰਾਂ ਸਤਾਰਾਂ ਦੇ ਜਾਣਾ, ਇੱਕ ਲੱਖ ਤੋਂ ਵੱਧ ਗਈ ਗਰਮੀ।
ਠੀਕ ਆ ਗੱਲ।
ਹਾਂ,
ਤੇ ਬੱਚਾ ਕੀ ਆ ਗਿਆ ਦੋ ਨੰਬਰ ਵਾਲੀ ਨਾ, ਨਾਲ ਦੋਵਾਂ ਦੀ ਕੱਟੀਆਂ।
ਦੋਨਾਂ ਮਗਰੀ ਕੱਟੀਆਂ ਨੇ ਬਈ। ਹਾਂ, ਕੱਟੀਆਂ ਨੇ।
ਠੀਕ ਆ ਗੱਲ। ਤੇ ਹੁਣ ਮਾਰਦੇ ਲੱਭੀ ਆ ਤਿੰਨ ਨੰਬਰ ਵਾਲੀ ਮੱਝ ਤੇ ਕੈਮਰਾ, ਧੋਰ ਚੁਬਰਾ ਖੋਲ ਕੇ, ਇਹਦੀ ਕੀ ਗੱਲਬਾਤ ਆ?
ਇਹ ਮੱਝ ਹੈਗੀ ਆ ਵੀਰੇ ਸੂਣ ਵਾਲੀ।
ਗੱਬਣ
ਹਾਂ, ਤੇ ਇਹਦੇ ਦਿਨ ਪੂਰੇ ਨੇ ਬਾਈ ਤੇਈ ਤਰੀਕ ਨੂੰ। ਬੰਦੇ ਕਹਿੰਦੇ ਡੰਗ ਤੇ ਟਾਈਮ ਤੇ ਹੀ ਲਾਉਂਦੀ ਆ, ਇੱਕ ਦੋ ਦਿਨ ਪਹਿਲਾਂ ਹੀ।
ਜਮਾ ਨੇੜੇ ਜਾ ਕੇ।
ਹਾਂ, ਜਾਣੀ ਕਿ ਦੁੱਧ ਦਾ ਬੰਦਾ ਕਹਿੰਦਾ ਜੀ ਟਾਈਮ ਲੈ ਜਾ, ਮੇਰੇ ਤੋਂ ਬਾਰਾਂ ਦਿੱਤਾ, ਜਾਣੀ ਕਿ ਆਪਾਂ ਦੁੱਧ ਦੀ ਬਾਈ ਦਸ ਗਿਆਰਾਂ ਕਿਲੋ ਦੀ ਗਾਰੰਟੀ ਦੇਵਾਂਗੇ।
ਠੀਕ ਹੈ। ਕੱਦ ਦਰਮਿਆਨਾ ਜਾ ਹਨਾ,
ਠੀਕ ਆ। ਹਾਂ, ਜਾਣੀ ਕਿ ਝੋਲ ਬਹੁਤ ਪਾਉਣੀ ਆ ਬਾਈ।
ਆ ਹਾਈਟ ਦਰਮਿਆਨੀ ਆ। ਬਾਈ ਕਹਿੰਦਾ ਟਾਈਮ ਦੀ ਜਾ ਕੇ ਲਾਉਂਦੀ ਆ, ਜਿਆਦੇ ਗੱਲ ਕਰ ਲਈਏ ਵੀ ਦੋ ਤਿੰਨ ਦਿਨ ਪੈਂਡਿੰਗ ਨੇ।
ਹਾਂ ਹਾਂ, ਜਾਣੀ ਕਿ ਬਾਈ ਤੇਈ ਨੂੰ ਕਹਿੰਦਾ ਸੀ ਬੰਦਾ ਪੂਰੇ ਹੁੰਦੇ ਆ।
ਕਮਾਲ ਆ ਬਾਈ ਇੱਥੋਂ, ਕਮਾਲ ਆ, ਕਮਾਲ ਆ। ਇੱਥੋਂ ਲੱਭੀ ਫੇਸ ਤੇ ਮਾਰ ਦਿਆ ਕਰ ਕੈਮਰਾ, ਆ ਫੇਸ ਕਰ ਦੇ ਇਧਰਲੇ ਬੰਨੇ ਬਾਈ, ਇਹ ਇੱਥੋਂ ਕਰਾ ਦੇ ਚੈੱਕ ਲੈ ਔਰਲੇ ਬੰਨੇ। ਥਣਾਂ ਦੀ ਗਾਰੰਟੀ ਰਹੂਗੀ ਇਹਦੀ ਗੱਬਣ ਦੀ, ਭਾਰ ਬੋਝ ਦੀ ਥਣਾਂ ਦੀ।
ਹਾਂ ਹਾਂ, ਭਾਰ ਬੋਝ ਦੀ ਗਾਰੰਟੀ ਹੈ ਵੀਰੇ, ਸੂਣ ਤੋਂ ਪਹਿਲਾਂ ਦੀ ਬਾਈ ਗਾਰੰਟੀ ਆ। ਬਾਈ ਚਾਂਸ ਅਗਲੇ ਤੋਂ ਕਈ ਵਾਰ ਸੂਣ ਦੇ ਕੁਛ ਵੀਹ ਕੁਛ ਹੋ ਜਾਂਦਾ ਬਾਈ, ਸੂਣ ਤੋਂ ਪਹਿਲਾਂ ਭਰ ਦੀ ਫੁੱਲ ਗਾਰੰਟੀ ਆ।
ਠੀਕ ਹੈ ਗੱਲ, ਠੀਕ ਹੈ ਗੱਲ। ਅਗਲੇ ਦੇ ਘਰੇ ਚਾਹੇ ਹਫਤਾ ਨਾ ਸੂਵੇ।
ਹਾਂ, ਫੁੱਲ ਗਾਰੰਟੀ ਆ ਬਾਈ।
ਇਹ ਇੱਥੋਂ ਮਾਰ ਲੱਭੀ ਥੱਲੋਂ ਕੈਮਰਾ, ਉਹ ਸਾਫ ਸੁਥਰੀ ਥੱਲੋਂ ਪੂਰੀ ਆ, ਜਮਾਂ ਕਸਿਆਰ ਆ ਨਾ।
ਹਾਂ, ਪੂਰੀ ਵਧੀਆ ਯਾਰ।
ਕਿੰਨੇ ਪੈਸੇ ਦੇ ਜੀ ਅੱਜ?
ਇਹਦਾ ਹਾਲੇ ਕੱਚੀ ਆ, ਬਣਨਾ ਬਹੁਤ ਆ ਇਹਨੇ ਪੰਜਾਂ ਸੱਤਾਂ।
ਕਿੰਨੇ ਪੈਸੇ ਦੇ?
ਇਹਦਾ ਮੁੱਲ ਬਾਈ ਪਚਾਨਵੇਂ ਕਰਦੇ ਆ, ਬਾਨਵੇਂ ਦੀ ਦੇਵਾਂਗੇ,
ਜੇ ਕੋਈ ਆ ਤਿੰਨ ਹੀ ਲੈਂਦਾ ਹੋਇਆ?
ਫਿਰ ਜਦ ਵਧੀਆ ਮਾਣ ਤਾਣ ਕਰ ਦਾਂਗੇ ਖੁੱਲਾ
ਠੀਕ ਆ ਗੱਲ। ਤਿੰਨਾਂ ਚ ਬਾਈ ਕਹਿੰਦਾ ਖੁੱਲਾ। ਤੇ ਹੁਣ ਲੱਭੀ ਆ ਬੈੜ ਤੇ ਮਾਰ ਦੇ ਕਹਿੰਦਾ ਟਰੱਕ ਜਿੱਡੀ ਆ ਉਹ।
ਬਾਈ। ਇਹ ਬੈੜ ਦੇ ਸੂਈ ਤਾਂ ਹੈਗੀ ਆ ਦੋ ਤਿੰਨ ਤਿੰਨ ਮਹੀਨੇ ਦੀ, ਬੰਦਾ ਕਹਿੰਦਾ ਸੀ।
ਠੀਕ ਆ ਗੱਲ।
ਇਹ ਲਿਆਏ ਸੀ ਬੰਦੇ ਇੱਕ ਸੱਤਰ ਦੀ।
ਓਕੇ,
ਹਾਂ, ਇਹਦੀਆਂ ਫੋਟੋਆਂ ਲਾਈਆਂ ਹੋਈਆਂ ਨੇ ਬੰਦਿਆਂ ਨੇ ਘਰੇ। ਚਲੋ ਪਤਾ ਨਹੀਂ ਬਾਹਰ ਚਲੇ ਗਏ, ਦਲਾਲ ਕਹਿੰਦਾ ਸੀ ਬਈ ਬੰਦਿਆਂ ਦੇ ਸਿਰ ਤੇ ਛੱਡ ਗਏ, ਉਹ ਦੁੱਧ ਘਟ ਗਈ ਬੈੜ ਉਹਨਾਂ ਕੋਲੇ।
ਠੀਕ ਹੈ ਗੱਲ, ਠੀਕ ਆ ਗੱਲ। ਓਕੇ, ਹੁਣ ਕਿੰਨੇ ਟਾਈਮ ਦੀ ਸੂਈ ਮੰਨੀ ਹੈ?
ਚਾਲੀ ਕਿਲੋ ਤੇ ਲੈ ਕੇ ਆਏ ਸੀ, ਹੁਣ ਸੂਈ ਹੋਊ ਭਾਈ ਉਹ ਤਾਂ ਤਿੰਨ ਚਾਰ ਮਹੀਨੇ ਦੀ ਕਹਿੰਦੇ ਸੀ
ਉਹ ਵੱਡੀ ਬੈੜ ਆ ਗਈ, ਮਜ਼ਬੂਤ ਪੂਰੀ ਅੰਗਾ ਪੈਰਾਂ ਦੀ ਹੈ ਨਾ।
ਬਾਈ। ਹੁਣ ਵੀ ਇਹੋ ਜਿਹਾ ਆਪਾਂ ਚੱਲ ਮਾੜਾ ਕੰਮ ਨਹੀਂ ਕਰਦਾ, ਜੇ ਮੰਡੀ ਤੇ ਪਾਉਣੀ ਆ ਚਾਹੇ ਲੱਖੋਂ ਬਾਹਰ ਹੁਣ ਵੇਚਿਆ ਬੱਚਾ ਲਾ ਕੇ।
ਠੀਕ ਹੈ। ਤੇ ਦੁੱਧ ਅੱਜ ਹਾਜ਼ਰ ਕਿੰਨਾ?
ਦੁੱਧ ਬਾਈ ਹੋਊ ਸੋਲਾਂ ਸਤਾਰਾਂ ਕਿਲੋ ਹੁਣ।
ਪੰਦਰਾਂ ਮੰਨ ਕੇ ਹੀ ਆਵੇ ਅਗਲਾ ਤਾਂ ਡੰਗ ਤੇ।
ਗਰਮੀ ਆ ਥੋੜੀ ਹੈ ਨਾ।
ਹਾਂ, ਨਾ ਕੰਡੇ ਵਾਲਾ ਪੰਦਰਾਂ ਮੰਨ ਕੇ ਆ ਜਾਵੇ।
ਠੀਕ ਆ ਗੱਲ।
ਹਾਂ,
ਕੰਡੇ ਤੇ ਬਾਈ ਕਹਿੰਦਾ ਪੰਦਰਾਂ ਤੋਕੜ ਬੈਠ ਥੱਲੋਂ ਹੁਣ ਵੀ ਲਵਾ ਦਿਆਂਗੇ। ਗੱਬਣ ਤਾਂ ਨਹੀਂ ਹੈਗੀ ਬਾਈ?
ਨਹੀਂ ਬਾਈ, ਗੱਭਣ ਨਹੀਂ ਹੈਗੀ।
ਥਣ ਤਾਂ ਮੱਝਾਂ ਨਾਲ ਦਾ ਲੱਗਿਆ ਤੇ ਲੇਵਾ ਜਮਾ ਫਿਕਸ ਆ ਨਾ।
ਥਾਣ ਬਾਈ ਚਬਾਈ ਵੀ ਇਹੋ ਜਿਹੀ ਆ ਨਾ, ਮੈਂ ਕਹਿੰਦਾ ਨਲਕੇ ਵਾਂਗੂ ਚੀਚੀ ਨਾਲ ਮੋਟੀ ਧਾਰ ਆ
ਠੀਕ ਆ। ਵੱਡੀ ਫੁੱਲਾ ਤੇ ਲੈਗ ਸਕੋਰ ਦੀ ਲੱਭੀ ਫੁੱਲ ਮਜ਼ਬੂਤ ਆ, ਤੇ ਸਾਈਡ ਤੋਂ ਕਰਾ ਦੀ ਚੈੱਕ ਬਾਈ, ਫੇਸ ਕਰਦੀ ਇੱਧਰਲੇ ਬੰਨੇ, ਉੱਤੋਂ ਜਮਾ ਸਟੇਟ ਆ ਗਈ ਹਨਾ।
ਬਾਈ। ਫਾਰਮਾਂ 'ਚ ਉਹ ਬੰਦਿਆਂ ਨੇ ਰੱਖੀ ਇੱਕ ਹੀ ਵਾਰ ਹੋਈ ਸੀ, ਸੌਂਕੀ ਨੇ ਬੰਦੇ, ਮੈਂ ਕਹਿੰਦਾ ਡੰਗਰ ਸਾਰੇ ਹੀ ਸਿਰੇ ਦੇ ਸੀ।
ਠੀਕ ਆ ਗੱਲ। ਇਹ ਇੱਥੋਂ ਇੱਥੋਂ ਕਰਾ ਦੇ ਲੱਭੀ ਕੱਦ ਦਾ ਆਈਡੀਆ, ਵਾ ਫੁੱਲ ਵੱਡੀ ਆ ਗਈ, ਜਮਾ ਸਟੇਟ ਆ ਗਈ। ਤੇ ਸਰਦੀ 'ਚ ਇਹੀ ਬੈਠ ਹੁੰਦੀ ਤਾਂ ਕੁਛ ਤੋਂ ਕੁਛ ਕਰ ਦਿੰਦੀ ਹੈ ਨਾ।
ਹਾਂ ਹਾਂ ਹਾਂ, ਇੱਕ ਸੱਤਰ ਦੀ ਲਿਆਂਦੀ ਹੋਈ ਆ ਬਾਈ ਉਹਨਾਂ ਦੀ। ਇਹ ਗੱਲ ਨਹੀਂ ਹੈਗੀ ਫੋਟੋ, ਆਪਾਂ ਤਾਂ ਚੱਲ ਜਾਇਜ਼ ਦੇ ਦਾਂਗੇ ਹੁਣ ਜੇ ਕੋਈ ਬਾਈ।
ਆਪਾਂ ਕਿੰਨੇ ਲਵਾਂਗੇ? ਆਪਾਂ ਕਿੰਨੇ ਦੇ ਦਾਂਗੇ ਪੰਦਰਾਂ ਕਿਲੋ ਨਾਲ?
ਮੁੱਲ ਪੈਂਹਠ ਕਰਦੇ ਆ ਯਾਰ, ਸੱਠ ਦੀ ਦੇ ਦਾਂਗੇ, ਹੋਰ ਮਾਣ ਤਾਣ ਕਰ ਦਾਂਗੇ।
ਕਿੰਨੇ ਦੀ? ਜਮੀ ਯਾਰ, ਜਮੀ ਨਵੇੜ ਦੇ ਕੰਮ, ਜਮੀ ਫਿਕਸ ਏ। ਕਰ ਦਾਂਗੇ ਸੱਠ ਚੋਂ ਵੀ। ਦੱਸ ਜਣੋ ਸੱਠ ਚੋਂ ਵੀ ਬਾਈ ਕਹਿੰਦਾ ਮਾਨਤਾਨ ਕਰ ਦਾਂਗੇ ਜੇ ਕਿਸੇ।
ਹਾਂ, ਪਰ ਦੀ ਬੱਸੀ ਜਿਹੜਾ ਮੂਹਰੇ ਪਾੜ ਲੂਗਾ ਦੁੱਧ ਬਾਈ ਚਾਲੀ ਕਿਲੋ, ਜਦ ਮਰਜ਼ੀ ਗੱਲ ਕਰ ਲਵੇ ਬੰਦਿਆਂ ਨਾਲ ਕਰਾ ਦਾਂਗੇ।
ਹਾਂਜੀ, ਠੀਕ ਹੈ ਗੱਲ।
ਚਾਲੀ ਕਿਲੋ ਤੇ ਲੈ ਕੇ ਆਏ ਸੀ ਬੰਦੇ।
ਤੇ ਹੁਣ ਮਾਰਦੇ ਹੋ ਬੈਠ ਤੇ ਕੈਮਰਾ। ਹਾਈਟ ਉਹਦੀ ਰਹੂਗੀ ਤਿੰਨ ਨੰਬਰ ਵਾਲੀ ਮੱਝ ਵਾਂਗੂ, ਮੀਡੀਅਮ ਜੀ ਹਾਈਟ ਹੈ ਨਾ।
ਹਾਂ, ਦਰਮਿਆਨਾ ਹੈ, ਦਰਮਿਆਨਾ।
ਐਚ ਐਫ ਕ੍ਰਾਸ ਅੰਗ ਚ ਆ ਗਈ।
ਹਾਂ ਹਾਂ ਵੀਰੇ, ਹਾਂ ਇਹ ਵੀ ਤੋਕੜ ਆ ਵੀਰੇ।
ਇਹ ਵੀ ਤੋਕੜਾ ਹੈ। ਇਹ ਕਿੰਨੇ ਕੁ ਦਿਨ ਦੀ ਸੂਈ ਹੈ?
ਇਹ ਤਾਂ ਹੋਊ ਵੀਰੇ ਚਾਰ ਪੰਜ ਮਹੀਨੇ ਦੀ, ਐਵੇਂ ਝੂਠ ਬੋਲੀ ਜੇ ਤੈਨੂੰ।
ਚਾਰ ਪੰਜ ਮਹੀਨੇ ਲਾਗੇ ਛਾਗੇ।
ਹਾਂ, ਚਾਰ ਦੀ ਹੋਊਗੀ।
ਠੀਕ ਆ। ਆ ਲੈ ਆ ਲੈ ਆ ਦੁੱਧ ਨੂੰ ਮੱਝਾਂ ਵਰਗੀ ਤੇ ਤੂੰ ਕ੍ਰਾਸ ਅੰਗ ਚ ਆ ਗਈ ਹੈ ਨਾ।
ਹਾਂ, ਦੁੱਧ ਗਾੜਾ ਇਹਦਾ,
ਇਹ ਇੱਥੋਂ ਮਾਰਦੀ ਲੱਭੀ ਕੈਮਰਾ ਓਏ, ਤੇ ਇੱਥੋਂ ਕਰਾ ਦੇ ਚੈੱਕ। ਥਣ ਥੁਣ ਓਕੇ ਜਮਾ ਸਾਰੇ ਸੌ ਦੀ ਸੌ।
ਪੂਰੇ ਪੂਰੇ ਵਧੀਆ ਨੇ। ਹਾਂ, ਪੂਰੀ ਚਬਾਈ ਪੂਰੀ ਵਧੀਆ।
ਕਿੰਨਾ ਦੁੱਧ ਅੱਜ?
ਦੁੱਧ ਥੱਲੇ ਹੋਊ ਬਾਈ ਦਸ ਕਿਲੋ।
ਦਸ ਹੈਗਾ।
ਹਾਂ ਪੂਰਾ,
ਮੋੜ ਲਾ ਬਾਈ, ਇੱਥੋਂ ਘੁਮਾ ਲੈ, ਡੰਗ ਤੋਂ ਡੰਗ ਚੋਣ ਵਾਲਾ।
ਹਾਂ ਹਾਂ ਪੂਰਾ ਦਸ ਕਿਲੋ।
ਉਹ ਘੱਟ ਸਾਂਭ ਚੋਂ ਆਈ ਆ ਕਿਸੇ ਭਰਾ ਕੋਲੋਂ ਨਾ ਆ, ਸੰਭਾਲ ਘੱਟ ਆ, ਕਿਉਂਕਿ ਬੈੜ ਐ ਲੱਗਦੇ ਜਿਵੇਂ ਲੱਭੀ ਆ ਮਾਰੀ ਕੈਮਰਾ ਪਿਛਾਂ ਵਾਲੇ ਪੈਰਾਂ ਤੇ, ਜਿਵੇਂ ਬੈੜ ਯਾਰ ਖੜੀ ਆਈ ਹੋਵੇ,
ਹਾਂ ਯਾਰ, ਸਾਂਭੀ ਨਹੀਂ ਹੋਈ ਸੀ। ਹਾਂ, ਪੈਰ ਬਣਵਾਉਣ ਵਾਲੇ ਸੀ ਯਾਰ, ਇੱਕ ਜਗ੍ਹਾ ਤੇ ਖੜੀ ਸੀ।
ਜਿਵੇਂ ਮੈਂ ਕਹਿੰਦਾ ਵੀ ਯਾਰ ਕੋਈ ਬੰਨ ਕੇ ਭੁੱਲੇ ਗਿਆ ਹੋਵੇ ਹਨਾ, ਉਹ ਕੰਮ ਹੀ ਹੋਇਆ ਹੋਇਆ ਵਿਚਾਰੀ ਨਾਲ।
ਸ਼ਾਮ ਦਾ ਨਹੀਂ ਲੋਕ ਹਾਂ
ਮੈਂ ਕਹੂੰਗਾ ਇਹਦਾ ਪੁੰਨ ਵਾਲਾ ਕੰਮ ਜਿਹੜੀ ਤੂੰ ਕੱਢ ਲੈ ਉੱਥੋਂ ਨੂੰ ਕਿ ਚੰਗੇ ਸੱਜਣ ਕੋਲ ਵਗ ਜੂਗੀ।
ਹਾਂ ਹਾਂ, ਪੂਰੇ ਦੋਨੇ ਟਾਈਮ ਚਵਾਵਾਂਗੇ ਵੀਰੇ,
ਤੇ ਦਸ ਕਿਲੋ ਚਵਾ ਦਾਂਗੇ। ਤੇ ਜਿੰਨਾ ਦੁੱਧ ਜੋਗਿੰਦਰ ਭਾਈ ਆਪਾਂ ਦੱਸਾਂਗੇ, ਲੱਭੀ ਮਾਰਦੇ ਕੈਮਰਾ ਸਾਰੇ ਪਸ਼ੂਆਂ ਦਾ।
ਸਾਰੀਆਂ ਥਲ ਚਵਾਵਾਂਗੇ। ਹਾਂ, ਨਾ ਨਾ ਬਾਈ, ਨਾ ਨਾ ਨਾ, ਆਹ ਵੈੜੀ ਜ਼ਰੂਰ ਰੋਕੀ ਹੋਈ ਆ, ਇਹ ਦੱਸ ਦਿੰਨੇ ਆਪਾਂ।
ਉਹ ਕੰਮ ਤਾਂ ਨਹੀਂ ਬਾਈ ਲੁਧਿਆਣੇ ਵਗ ਗਿਆ ਜਾਂ ਡੇਹਲੋਂ ਵਗ ਗਿਆ, ਤਸੱਲੀ। ਠੀਕ ਆ ਗੱਲ, ਠੀਕ ਆ ਗੱਲ।
ਹਾਂ, ਮੱਝਾਂ ਚੋਈਆਂ ਹੋਈਆਂ ਨੇ।
ਇਹਦੇ ਕਿੰਨੇ ਪੈਸੇ
ਹਾਂ, ਇਹਦੇ ਵੀ ਤਾਂ ਫਿਰ ਵੀ ਉਹਨਾਂ ਚਵਾਵਾਂਗੇ ਜਿੰਨਾ ਗਿਆ ਪੰਦਰਾਂ ਕਿਲੋ।
ਲਾਸਟ ਵਾਲੀ ਦੇ ਕਿੰਨੇ ਪੈਸੇ?
ਲਾਸਟ ਵਾਲੀ ਦਾ ਬਾਈ ਪੱਚੀ ਹਜ਼ਾਰ ਦੀ ਦੇ ਦਾਂਗੇ।
ਪੱਚੀ ਦੀ, ਦਸ ਕਿਲੋ ਦੁੱਧ ਮਾਨਤਾਨੋ ਚੋਂ ਕਰਦਾ ਹੈ ਖੁੱਲੇ ਦਿਲ ਨਾਲ, ਜੇ ਕੋਈ ਜੋੜੀ ਲੈਂਦਾ ਹੈ ਬੈੜਾਂ ਦਾ।
ਹਾਂ ਹਾਂ, ਵਧੀਆ ਕਰ ਦਾਂਗੇ ਪੂਰਾ। ਮੈਂ ਕਹਿੰਦਾ ਪੂਰਾ ਜਾ ਕੇ ਤੋਰਾਂਗੇ ਅਗਲੇ ਨੂੰ।
ਠੀਕ ਹੈ ਗੱਲ। ਬੋਲ ਦੇ ਨੰਬਰ ਤੇਰਾ।
ਨੰਬਰ ਚੁਰਾਸੀ ਤਿੰਨ ਸੌ ਸੱਤਰ ਤਰੇਹਠ ਜ਼ੀਰੋ ਇਕਾਨਵੇਂ
ਠੀਕ ਹੈ ਜੀ। ਚੁਰਾਸੀ ਤਿੰਨ ਸੱਤਰ ਤਰੇਹਠ ਜ਼ੀਰੋ ਇਕਾਨਵੇਂ, ਪਿੰਡ ਛਪਾਰ, ਤਹਿਸੀਲ ਡੇਹਲੋਂ ਤੇ ਜ਼ਿਲ੍ਹਾ ਲੁਧਿਆਣਾ।
ਇਕਾਨਵੇਂ।
ਸੰਪਰਕ ਬਾਈ ਨਾਲ ਕਰ ਲਿਓ। ਧੰਨਵਾਦ ਜੀ।